GK question on ਜੂਮ ਖੇਤੀ। ਪ੍ਰਸ਼ਨ ਪਹਿਲਾ, ਜੂਮ ਖੇਤੀ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? Slash and burn. ਪ੍ਰਸ਼ਨ ਦੂਜਾ, ਭਾਰਤ ਵਿੱਚ ਜੂਮ ਖੇਤੀ ਮੁੱਖ ਤੌਰ 'ਤੇ ਕਿੱਥੇ ਪ੍ਰਚਲਿਤ ਹੈ? ਉੱਤਰ ਪੂਰਬੀ ਰਾਜ। ਪ੍ਰਸ਼ਨ ਤੀਜਾ, ਜੂਮ ਖੇਤੀ ਵਿੱਚ ਜ਼ਮੀਨ ਕਿਵੇਂ ਤਿਆਰ ਕੀਤੀ ਜਾਂਦੀ ਹੈ? ਜੰਗਲ ਸਾੜ ਕੇ ਅਤੇ ਸਾਫ਼ ਕਰਕੇ। ਪ੍ਰਸ਼ਨ ਚੌਥਾ, ਜੂਮ ਖੇਤੀ ਦਾ ਮੁੱਖ ਨੁਕਸਾਨ ਕੀ ਹੈ? ਮਿੱਟੀ ਦਾ ਖਾਤਮਾ। ਪ੍ਰਸ਼ਨ ਪੰਜਵਾਂ, ਜੂਮ ਖੇਤੀ ਨੂੰ ਮੇਘਾਲਿਆ ਵਿੱਚ ਕੀ ਕਿਹਾ ਜਾਂਦਾ ਹੈ? ਜੂਮ। ਪ੍ਰਸ਼ਨ ਛੇਵਾਂ, ਸ਼੍ਰੀਲੰਕਾ ਵਿੱਚ ਸ਼ਿਫਟਿੰਗ ਐਗਰੀਕਲਚਰ ਨੂੰ ਕੀ ਕਹਿੰਦੇ ਹਨ? ਚੇਨਾ। ਪ੍ਰਸ਼ਨ ਸੱਤਵਾਂ, ਕਿਹੜੇ ਕਾਰਨ ਕਰਕੇ ਜੂਮ ਖੇਤੀ ਵਿੱਚ ਕੁਝ ਸਾਲਾਂ ਬਾਅਦ ਥਾਂ ਬਦਲਣੀ ਪੈਂਦੀ ਹੈ? ਮਿੱਟੀ ਦੀ ਉਪਜਾਊ ਸ਼ਕਤੀ ਘਟਣ ਕਾਰਨ। ਪ੍ਰਸ਼ਨ ਅੱਠਵਾਂ, ਜੂਮ ਖੇਤੀ ਕਰਨ ਵਾਲੇ ਲੋਕਾਂ ਨੂੰ ਕੀ ਕਿਹਾ ਜਾਂਦਾ ਹੈ?
ਜੂਮੀਆਂ। ਪ੍ਰਸ਼ਨ ਨੌਵਾਂ, ਪੰਜਾਬ ਵਿੱਚ ਖੇਤੀ ਦਾ ਪ੍ਰਮੁੱਖ ਤਰੀਕਾ ਕਿਹੜਾ ਹੈ? ਸਥਾਈ ਆਧੁਨਿਕ ਖੇਤੀ। ਪ੍ਰਸ਼ਨ ਦਸਵਾਂ, ਜੂਮ ਖੇਤੀ ਵਿੱਚ ਮਨੁੱਖੀ ਕਿਰਤ ਦੀ ਵਰਤੋਂ ਕਿੰਨੀ ਹੁੰਦੀ ਹੈ? ਬਹੁਤ ਜ਼ਿਆਦਾ। ਪ੍ਰਸ਼ਨ 11ਵਾਂ, ਬ੍ਰਾਜ਼ੀਲ ਵਿੱਚ ਸ਼ਿਫਟਿੰਗ ਐਗਰੀਕਲਚਰ ਦਾ ਸਥਾਨਿਕ ਨਾਮ ਕੀ ਹੈ? ਰੋਕਾ। ਪ੍ਰਸ਼ਨ 12ਵਾਂ, ਮਿਲਪਾ ਸ਼ਿਫਟਿੰਗ ਐਗਰੀਕਲਚਰ ਕਿਸ ਦੇਸ਼ ਵਿੱਚ ਪ੍ਰਚਲਿਤ ਹੈ? ਮੈਕਸੀਕੋ। ਪ੍ਰਸ਼ਨ 13ਵਾਂ, ਪੰਜਾਬ ਵਿੱਚ ਕਣਕ ਅਤੇ ਝੋਨੇ ਦੀ ਖੇਤੀ ਕਿਸ ਕ੍ਰਾਂਤੀ ਤੋਂ ਬਾਅਦ ਬਹੁਤ ਵਧੀ? ਹਰੀ ਕ੍ਰਾਂਤੀ। ਪ੍ਰਸ਼ਨ 14ਵਾਂ, ਜੂਮ ਖੇਤੀ ਵਿੱਚ ਆਮ ਤੌਰ 'ਤੇ ਕਿਹੜੇ ਜਾਨਵਰਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ? ਬਲਦ।